ਅਜੀਤ ਅਖਬਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਜਾ ਰਹੇ ਗਲਤ ਕੰਮਾਂ ਨੂੰ ਭੰਡਿਆ ਤਾਂ ਸਰਕਾਰ ਨੇ ਬਦਲਾਖੋਰੀ ਦੀ ਨੀਤੀ ਤਹਿਤ ਡਾ. ਹਮਦਰਦ ਤੇ ਝੂਠੀ ਐਫ.ਆਰ.ਆਈ ਦਰਜ ਕਰਵਾ ਦਿੱਤੀ।
ਦੇਖੋ ਜੀ, ਅੱਜ ਮੇਰਾ ਹੁਸ਼ਿਆਰਪੁਰ ਆਉਣ ਦਾ ਮਕਸਦ ਜਿਹੜਾ ਹੈਗਾ ਕਿ ਹੁਸ਼ਿਆਰਪੁਰ 'ਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਮੇਰੀ ਯਾਦ ਦੇ ਵਿੱਚ ਕੋਈ 35-40 ਸਾਲਾਂ ਬਾਅਦ ਚੋਣ ਲੜ ਰਿਹਾ ਹੈ। ਸ਼ੁਰੂ ਦੇ ਵਿੱਚ ਜਦ ਜਨਸੰਘ ਹੁੰਦੇ ਸਨ ਤਾਂ ਵੀ ਇਹ ਸੀਟ ਜਿਹੜੀ ਸੀ ਕਾਂਗਰਸ ਨੂੰ ਹਰਾਉਣ ਦੇ ਲਈ ਉਹਨਾਂ ਲਈ ਛੱਡ ਦਿੱਤੀ ਜਾਂਦੀ ਸੀ। 95 ਤੋਂ ਸਮਝੌਤੇ ਤੋਂ ਬਾਅਦ ਇਹ ਸੀਟ ਹਮੇਸ਼ਾ ਜਿਹੜੀਆਂ ਸੀ ਗੁਰਦਾਸਪੁਰ, ਹੁਸ਼ਿਆਰਪੁਰ ਔਰ ਅੰਮ੍ਰਿਤਸਰ, ਇਹ ਬੀਜੇਪੀ ਵਾਸਤੇ ਛੱਡ ਦਿੱਤੀਆਂ ਜਾਂਦੀਆਂ ਸਨ, ਜਿਸ ਦੇ ਕਰਕੇ ਇਸ ਸੀਟ ਦੇ ਵਿੱਚ ਅਕਾਲੀ ਦਲ ਦਾ ਕੈਡਰ ਜਿਹੜਾ ਸੀ ਉਹ ਕੁਝ ਕਮਜ਼ੋਰ ਹੋ ਚੁੱਕਾ ਸੀ। ਉਹਨਾਂ ਨੂੰ ਦੁਬਾਰਾ ਸਰਗਰਮ ਕਰਨ ਵਾਸਤੇ ਔਰ ਖਾਸ ਤੌਰ 'ਤੇ ਜਿਹੜੇ ਸਾਡੇ ਪਾਸੇ ਦੇ ਲੋਕੀ ਇੱਥੇ ਆ ਕੇ ਵਸੇ ਨੇ, ਉਹਨਾਂ ਦੀਆਂ ਕੁਝ ਨਾਰਾਜ਼ਗੀਆਂ ਸਨ, ਕੁਝ ਸਨ, ਉਹਨਾਂ ਨੂੰ ਦੂਰ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਤੋਰਨ ਵਾਸਤੇ ਅੱਜ ਮੈਂ ਇੱਥੇ ਆਇਆ ਅਤੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਵੀ ਜਿਹੜਾ ਇਹਨਾਂ ਨੇ ਮੈਨੂੰ ਸਮਾਂ ਦਿੱਤਾ, ਬੁਲਾਇਆ, ਤੁਹਾਡੇ ਨਾਲ ਮੁਲਾਕਾਤ ਹੋਈ ਹੈ। ਓਵਰਆਲ ਪੋਜੀਸ਼ਨ ਇਹ ਹੈਗੀ ਕਿ ਪੰਜਾਬ ਦੇ ਵਿੱਚ ਲੜਾਈ ਸਾਡੀ ਬੜੀ ਅੱਛੀ ਜਾ ਰਹੀ ਹੈ। ਇੱਕ ਅੱਧ ਸੀਟ ਨੂੰ ਛੱਡ ਕੇ ਸਾਡੀ ਲੜਾਈ ਜਾਂ ਏ ਪਾਰਟੀ ਨਾਲ ਹੈ ਜਾਂ ਬੀ ਨਾਲ ਹੈਗੀ। ਔਰ ਅਕਾਲੀ ਦਲ ਜਿਹੜਾ ਦੁਬਾਰਾ ਤਾਕਤਵਰ ਵਿੱਚ ਆਇਆ, ਲੋਕਾਂ 'ਚ ਵਿਚਰਿਆ, ਉਹਦਾ ਕਾਰਨ ਇਹ ਹੈਗਾ ਕਿ 22 ਮਾਰਚ ਨੂੰ ਜਿਹੜਾ ਕੋਰ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਪੰਥਕ ਮੰਗਾਂ ਦੇ ਉੱਤੇ ਤਾਂ ਬੀਜੇਪੀ ਨਾਲ ਸਮਝੌਤਾ ਕਰ ਸਕਦੇ ਹਾਂ, ਔਰ ਬੀਜੇਪੀ ਨੇ ਆਪਣੀ 400 ਸੀਟਾਂ ਦੀ ਹੈਂਕੜ ਵਿੱਚ ਆ ਕੇ ਅਕਾਲੀ ਦਲ ਦੀ ਗੱਲ ਨਹੀਂ ਮੰਨੀ ਅਤੇ ਉਹਨਾਂ ਨੇ ਸੋਚਿਆ ਵੀ ਇਹ ਬਹੁਤ ਕਮਜ਼ੋਰ ਹੋ ਚੁੱਕੇ ਅਤੇ ਇਹਨਾਂ ਨੇ ਸਾਡੇ ਨਾਲ ਸਮਝੌਤਾ ਕਰਨਾ ਹੀ ਕਰਨਾ ਹੈ। ਪਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਦੀ ਰਾਏ ਲੈ ਕੇ ਜਿਹੜਾ ਫੈਸਲਾ ਕੀਤਾ, ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਰਿਵਾਈਵਲ ਦੇ ਉੱਤੇ ਆ ਗਿਆ। ਤੀਸਰੀ ਗੱਲ ਇਹ ਹੈਗੀ ਕਿ ਅੱਜ ਜਿਹੜੀ ਲੜਾਈ ਹੈਗੀ ਉਹ ਕੋਈ ਬੀਜੇਪੀ ਨਾਲ ਮੈਂ ਲੜਾਈ ਨਹੀਂ ਸਮਝਦਾ, ਲੜਾਈ ਹੈਗੀ ਮੋਦੀ ਦੇ ਨਾਲ। ਮੋਦੀ ਦੀ ਜਿਹੜੀ, ਕਿਉਂਕਿ ਬੀਜੇਪੀ ਨੂੰ, ਜਿਹੜੀ ਬੀਜੇਪੀ ਨੂੰ ਸਪੋਰਟ ਕਰਦੀ ਸੀ ਪਾਰਟੀ ਆਰਐਸਐਸ, ਉਹ ਛੱਡ ਚੁੱਕੀ ਹੈ। ਜਦ ਉਹ ਹੀ ਛੱਡ ਚੁੱਕੀ ਹੈ ਤੇ ਪਿੱਛੇ ਬੀਜੇਪੀ ਦੇ ਪੱਲੇ ਕੀ ਪਿਆ?
ਲੜਾਈ ਜਿਹੜੀ ਮੋਦੀ ਨਾਲ ਇਸ ਵਾਸਤੇ ਹੈਗੀ ਕਿ ਇੱਕ ਤੇ ਉਸਨੇ ਆਪਣੇ ਆਪ ਨੂੰ ਕਹਿਤਾ ਕਿ ਮੈਂ ਪਰਮਾਤਮਾ ਹੈਗਾ, ਮੈਂ ਪੈਗੰਬਰ ਹੈਗਾ। ਇਹ ਨਹੀਂ ਹੈ। ਜੇ ਅਸੀਂ ਪਿਛਲੇ 10 ਸਾਲ ਦਾ ਇਤਿਹਾਸ ਦੇਖੀਏ ਉਹਦਾ, ਉਹ ਕਿਸੇ ਦੂਸਰੇ ਬੰਦੇ ਨੂੰ ਆਪਣੇ ਨਾਲ ਦਾ ਬੰਦਾ ਹੀ ਨਹੀਂ ਸੀ ਸਮਝਦਾ। ਮੈਂ ਜਦ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਉਦਘਾਟਨ ਹੋ ਰਿਹਾ ਸੀ ਤਾਂ ਮੈਂ ਸਾਰਾ ਲਾਈਵ ਦੇਖ ਰਿਹਾ ਸਾਂ ਤੇ ਮੈਂ ਇਹ ਦੇਖਿਆ ਕਿ ਪੁਜਾਰੀ ਵੀ ਪਿੱਛੇ, ਮੋਹਨ ਭਗਵਤ ਵੀ ਪਿੱਛੇ, ਤੇ ਮੇਰੇ ਦਿਮਾਗ 'ਚ ਇੱਕ ਆ ਗਈ ਗੱਲ ਕਿ ਇਹ ਬਹੁਤੀ ਦੇਰ ਚੱਲਣੀ ਨਹੀਂ ਹੈਗੀ। ਜਿਹੜੀ ਬੈਕਬੋਨ ਹੋਵੇ ਪਾਰਟੀ ਦੀ, ਉਹਦੇ ਲੀਡਰ ਨੂੰ ਪਿੱਛੇ ਧੱਕਤਾ ਜਾਵੇ ਤਾਂ ਉਹ ਕਿਸੇ ਨਾ ਕਿਸੇ ਵਕਤ ਗੱਲ ਬਾਹਰ ਆਏਗੀ, ਤੇ ਉਹੀ ਕੁਝ ਹੋਇਆ। ਚੌਥੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਵਾਂ, ਹਿੰਦੁਸਤਾਨ ਦੇ ਲੋਕਾਂ ਦੇ ਇਸਨੇ 10 ਸਾਲਾਂ ਵਿੱਚ ਕੁਝ ਵੀ ਨਹੀਂ ਸਵਾਰਿਆ। ਮੈਂ ਜਿਸਲੇ 10ਵੀਂ 'ਚ ਪੜ੍ਹਦਾ ਸਾਂ, ਉਸ ਵਕਤ ਹਿੰਦੁਸਤਾਨ ਦੀ ਆਬਾਦੀ 40 ਕਰੋੜ ਸੀ ਤੇ ਸਾਨੂੰ ਇਕਨਾਮਿਕਸ ਵਿੱਚ ਪੜ੍ਹਾਇਆ ਜਾਂਦਾ ਹੁੰਦਾ ਸੀ ਕਿ India is a rich country inhabited by poors. ਅੱਜ ਮੈਂ ਇਹ ਦੇਖ ਰਿਹਾ ਕਿ ਪਿਛਲੇ 5 ਸਾਲ ਤੋਂ 80 ਕਰੋੜ ਲੋਕਾਂ ਨੂੰ 5 ਕਿਲੋ ਰਾਸ਼ਨ ਦੇ ਰਹੇ ਨੇ। 5 ਸਾਲਾਂ ਦੇ ਵਿੱਚ ਉਹਨਾਂ 80 ਕਰੋੜ ਬੰਦਿਆਂ ਵਿੱਚੋਂ ਇਹ ਕੋਈ ਬੰਦਾ, ਇਹ 1 ਕਰੋੜ 50 ਲੱਖ, 10 ਲੱਖ ਬੰਦਿਆਂ ਨੂੰ ਨਿਕਲ ਆਪਣੇ ਕਮਾਈ ਜੋਗਾ ਬਣਾ ਸਕੇ। ਇਹ ਕੀ ਰਾਜ ਹੋਇਆ ਜੀ? ਅੱਜ ਉਹ ਜਿਹੜੀ ਬਿੱਲੀ ਸੀ ਥੈਲੇ ਤੋਂ ਬਾਹਰ ਆ ਗਈ। ਇੱਕ ਸਪੀਚ ਵਿੱਚ ਮੋਦੀ ਸਾਹਿਬ ਕਹਿੰਦੇ ਨੇ, ਮੈਂ ਤੁਹਾਨੂੰ 80 ਕਰੋੜ ਨੂੰ ਰਾਸ਼ਨ ਦਿੱਤਾ ਹੈ, ਤੁਸੀਂ ਆਪਣਾ ਕਰਜ਼ ਮੋੜਨਾ ਕਿ ਨਹੀਂ ਮੋੜਨਾ ਮੈਨੂੰ? ਮਤਲਬ ਇਹ ਰਾਸ਼ਨ ਜਿਹੜਾ ਦਿੱਤਾ, ਇਹ ਤੂੰ ਆਪਣੀਆਂ ਵੋਟਾਂ ਖਰੀਦਣ ਵਾਸਤੇ ਦਿੱਤਾ। 5 ਸਾਲ ਵੋਟਾਂ ਖਰੀਦ ਰਿਹਾ ਹੈ, ਕਮਾਈ ਹਿੰਦੁਸਤਾਨ ਦੀ ਔਰ ਨਾਂ ਆਪਣੇ ਖਾਤੇ ਪਾ ਰਿਹਾ ਹੈ। ਚੌਥੀ ਜਿਹੜੀ ਗੱਲ ਹੈਗੀ ਕਿ ਜਿਹੜੀ ਉਸਨੇ ਕਿਹਾ ਹੈ, ਉਹਦੇ ਬੰਦਿਆਂ ਸਾਰਿਆਂ ਨੇ ਕਿਹਾ ਕਿ ਮੈਂ ਕਨਸਟੀਟਿਊਸ਼ਨ ਜਿਹੜਾ ਹੈਗਾ ਸਾਰਾ ਬਦਲ ਦਿਆਂਗਾ। ਉਹ ਬਦਲ ਵੀ ਦਿੱਤਾ। ਜਿਹੜਾ ਉਹ CrPC ਚੱਲਦਾ ਪਿਆ ਸੀ ਇੰਨੇ ਸਾਲਾਂ ਤੋਂ, ਕਿਸੇ ਨੂੰ ਦਿੱਕਤ ਨਹੀਂ ਸੀ, ਉਹਨੂੰ ਆਪਣਾ ਨਾਂ ਦੇ ਦਿੱਤਾ ਭਾਰਤ ਨਿਆਏ ਯਾਤਰਾ ਤੇ ਅਸੀਂ ਚੱਲਾਂਗੇ ਜੀ, ਜਿਹਦੇ 'ਚ ਲੋਕਾਂ ਨੂੰ ਜ਼ਮਾਨਤ ਦਾ ਪ੍ਰੋਵੀਜ਼ਨ ਹੀ ਨਹੀਂ ਹੈਗਾ। ਜਿਹੜੇ ਸਾਲਾਂ ਬੱਧੀ ਸੜਦੇ ਰਹਿਣਗੇ ਲੋਕੀ। ਤੁਸੀਂ ਕਿਸੇ ਨੂੰ ਕਰਨਾ ਹੈ, ਇਹਦਾ ਮਤਲਬ ਉਹ ਤੇ ਬੰਦੇ ਕੋਲ ਡੈਮੋਕ੍ਰੈਟਿਕ ਵੇ ਰਿਹਾ ਹੀ ਨਹੀਂ ਆਪਣੇ ਬਾਹਰ ਆਉਣ ਦਾ। ਚਲੋ ਅਦਾਲਤ, ਛੋਟੀ ਅਦਾਲਤ ਉਹਨੂੰ ਬੇਲ ਨਹੀਂ ਦੇਗੀ, ਹਾਈ ਕੋਰਟ ਦੇਗੀ, ਸੈਸ਼ਨ ਦੇਗੀ, ਸੁਪਰੀਮ ਕੋਰਟ ਜਾਏਗਾ, ਇੱਥੇ ਤਾਂ ਚੱਲਣਾ ਹੀ ਕੋਈ ਨਹੀਂ। ਇਹ ਕੀ ਕੀ ਰਹਿ ਗਿਆ? ਡੈਮੋਕ੍ਰੇਸੀ ਕਿੱਥੇ ਰਹਿ ਗਈ ਸਾਡੀ? ਤੇ ਹੈਗੀ ਕਿ ਇਸ ਵਕਤ ਲੜਾਈ ਜਿਹੜੀ ਹੈਗੀ ਉਹ ਸਿੱਧਾ ਹੈ ਕਿ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੂੰ ਬਚਾਉਣਾ ਨਹੀਂ ਬਚਾਉਣਾ।
ਔਰ ਜਿਹੜਾ ਰਾਜ 80 ਕਰੋੜ ਉਹਨਾਂ ਨੇ ਆਪਣਾ ਆਪ ਦੱਸਿਆ 80 ਕਰੋੜ ਹੈ। ਮੇਰਾ ਕਹਿਣਾ, ਮੈਂ ਜਦ ਤੁਹਾਨੂੰ ਲਾਈਨ ਸ਼ੁਰੂ ਕੀਤੀ ਸੀ ਵੀ 40 ਕਰੋੜ ਸੀ, ਉਸ ਵਕਤ 20 ਕਰੋੜ ਗਰੀਬ ਹੋਣਾ ਹੈ। ਅੱਜ ਉਹ 20 ਕਰੋੜ 80 ਕਰੋੜ ਹੋ ਗਿਆ। ਮਤਲਬ ਹਿੰਦੁਸਤਾਨ ਦੀਆਂ ਸਰਕਾਰਾਂ ਕੁਝ ਉਹਨਾਂ ਤੋਂ ਰਿਜ਼ਕ ਦੇ ਹੀ ਨਹੀਂ ਸਕੀਆਂ। ਇਹ ਜੀ ਸਰਕਾਰ ਕੋਲੋਂ ਆਜ਼ਾਦ ਦਿਵਾਉਣੀ ਜਿਹੜੀ ਹੈਗੀ, ਉਹ ਭਾਵੇਂ ਅੱਜ ਉਹ ਬੀਜੇਪੀ 'ਚ ਹੈ, ਉਹ ਕਿਸੇ 'ਚ ਹੈ, ਉਹਨੂੰ ਇਸ ਰਾਜ ਤੋਂ ਛੁਟਕਾਰਾ ਪਾਉਣ ਲਈ ਆਪਣੇ ਜਿਹੜਾ ਚੰਗਾ ਕੈਂਡੀਡੇਟ ਹੈ ਉਸ ਨੂੰ ਵੋਟ ਪਾਉਣੀ ਚਾਹੀਦੀ ਹੈ। ਠੰਡਲ ਸਾਹਿਬ ਬਾਰੇ ਮੈਂ ਕਾਫੀ ਦੇਰ ਤੋਂ ਜਾਣਦਾ ਔਰ ਉਹਨਾਂ ਦੀ ਅੱਛੀ ਆਵਾਜ਼ ਸੁਣੀ, ਮੈਂ ਦੇਖਦਾ ਰਿਹਾ, ਕਰਦਾ ਰਿਹਾ, ਸੁਣਦਾ ਰਿਹਾ ਸਾਰਿਆਂ ਕੋਲੋਂ, ਔਰ ਮੈਂ ਸਮਝਦਾ ਕਿ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਬਗੈਰ ਅਕਾਲੀ ਦਲ ਦੇ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਤਕਰੀਬਨ ਸੰਨ 67 ਤੋਂ ਬਾਅਦ 57 ਸਾਲਾਂ ਦੇ ਵਿੱਚ 24, 25, 26 ਸਾਲ ਕਾਂਗਰਸ ਨੇ ਅਕਾਲੀ ਦਲ ਨੇ ਰਾਜ ਕੀਤਾ ਹੈ। ਤੁਸੀਂ ਮੈਨੂੰ ਇੱਕ ਦੱਸ ਦਿਓ, ਕੋਈ ਤਫਰਕਾ ਪਿਆ ਹੋਵੇ, ਕੋਈ ਹਿੰਦੂ ਸਿੱਖ ਦਾ ਗੱਲ ਹੋਈ ਹੋਵੇ, ਕੋਈ ਸਿੱਖ ਮੁਸਲਮਾਨ ਦੀ ਗੱਲ ਹੋਈ ਹੋਵੇ। ਡਿਵੈਲਪਮੈਂਟ, ਚਲੋ ਮੈਂ ਅੱਗੇ ਤੇ ਜੀਟੀ ਰੋਡ ਹੀ ਸੈਰ ਕਰਦਾ ਸਾਂ, ਪਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਮੈਨੂੰ ਬੜੀਆਂ ਸੜਕਾਂ 'ਤੇ ਜਾਣਾ ਪਿਆ। ਡਿਵੈਲਪਮੈਂਟ ਦਾ ਮੈਂ ਦੇਖ ਰਿਹਾ ਵੀ ਸ਼ਾਇਦ ਜਿਤਨੀ ਡਿਵੈਲਪਮੈਂਟ ਪੰਜਾਬ 'ਚ ਹੋਈ ਹੈ, ਉਹ ਯੂਪੀ 'ਚ ਹੁਣ ਹੋਣੀ ਸ਼ੁਰੂ ਹੋਈ ਹੈ। ਮੈਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਮੈਂ ਦੇਖਦਾ ਸਾਂ ਆਪਣੇ ਪੰਜਾਬ ਵਾਸਤੇ ਸੈਂਟਰ 'ਚੋਂ ਪੈਸੇ ਲੈਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਸੇ ਮਿਨਿਸਟਰ ਕੋਲ ਜਾਣ ਤੋਂ ਗੁਰੇਜ਼ ਨਹੀਂ ਸੀ ਕਰਦੇ, ਔਰ ਰੋਹਬ ਇਤਨਾ ਸੀ ਕਿ ਜਿਸ ਕੋਲ ਜਾਂਦੇ ਸਨ ਉਹ ਪੈਸੇ ਦਿੰਦਾ ਸੀ।